ਅੱਜ ਦਾ ਦਿਨ ਬਹੁਤ ਹੀ ਖਾਸ ਸੀ। ਅੱਜ ਮੈਂ ਤੇ ਜਗਦੀਪ ਦੋਵੇਂ ਕਿਚਨ ਦੇ ਵਿੱਚ ਐਂਟਰ ਹੋ ਚੁੱਕੇ ਸੀ ਤੇ ਜਨਾਬ ਜੀ ਚ ਖਾਣਾ ਚਾਹੁੰਦੇ ਸੀ ਕਬਾਬ, ਚਿਕਨ ਕਬਾਬ। ਸੋ ਇਹ ਇਹਨਾਂ ਨੇ ਮੈਨੂੰ ਕੱਲ੍ਹ ਸ਼ਾਮੀ ਕਹਿ ਦਿੱਤਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਠੀਕ ਹੈ, ਮੈਂ ਅੱਜ ਜਦੋਂ ਘਰ ਆਉਂਗੀ, ਆਉਂਦੇ ਹੋਏ ਚਿਕਨ ਤੁਸੀਂ ਲਿਆ ਛੱਡਿਓ ਤੇ ਮੈਂ ਆ ਕੇ ਬਣਾ ਦੂੰਗੀ। ਸਭ ਤੋਂ ਪਹਿਲਾਂ ਮੈਂ ਚਿਕਨ ਨੂੰ ਬਰੀਕ ਬਰੀਕ ਕੱਟ ਕੇ ਉਹਨੂੰ ਮਿਕਸਰ ਦੇ ਵਿੱਚ ਪਾਇਆ, ਜਿਹੜਾ ਫੂਡ ਪ੍ਰੋਸੈਸਰ ਸੀ, ਤੇ ਉਹਦੇ ਵਿੱਚ ਉਹਨੂੰ ਬਣਾਉਣ ਦੇ ਲਈ ਛੱਡ ਦਿੱਤਾ। ਮੈਂ ਤੁਹਾਨੂੰ ਦੱਸਦੀ, ਇੱਥੇ ਮੈਂ ਥੋੜ੍ਹੀ ਜਿਹੀ ਜਗਦੀਪ ਦੇ ਨਾਲ ਟ੍ਰਿਕ ਵੀ ਖੇਡੀ। ਮੈਂ ਕੀ ਕੀਤਾ, ਜਗਦੀਪ ਚੁੱਪ ਚਾਪ ਉੱਧਰ ਲੱਗੇ ਹੋਏ ਸੀ, ਮੈਂ ਚਿਕਨ ਤੇ ਚਿਕਨ ਸੱਟੀ ਗਈ, ਉਹ ਜਾਮ ਹੋ ਗਿਆ। ਹਾਏ ਹਾਏ ਰੱਬਾ, ਮੈਂ ਤੇ ਸਾਰੇ ਮਸਾਲੇ ਮਸੂਲੇ ਪਾ ਕੇ ਸਾਰਾ ਕੁਝ ਕਰਕੇ ਜਾਮ ਹੀ ਕਰਤਾ। ਮੈਨੂੰ ਇਹ ਹੈ ਕਿ ਛੇਤੀ ਛੇਤੀ ਕੰਮ ਨਿਬੜੇ। ਉਹੀ ਗੱਲ, ਤੁਹਾਨੂੰ ਪਤਾ ਹੀ ਆ, ਔਰਤਾਂ ਦਾ ਤਾਂ ਇਹੀ ਹੁੰਦਾ ਹਨਾ। ਜਗਦੀਪ ਨੇ ਮੈਨੂੰ ਚਿਕਨ ਧੋ ਕੇ ਫੜਾ ਦਿੱਤਾ ਤੇ ਬੜਾ ਹੀ ਮੈਨੂੰ ਹਾਸਾ ਆਵੇ ਤੇ ਮੈਨੂੰ ਕਹਿੰਦੇ ਪਤਾ ਨਹੀਂ ਕੀ ਹੋਇਆ, ਭਰ ਕਿਵੇਂ ਗਿਆ ਵਾਰ ਵਾਰ, ਕਦੇ ਕੁਛ ਕਰ, ਕਦੇ ਕੁਛ ਕਰ। ਅੱਛਾ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਮੈਂ ਚਿਕਨ ਨੂੰ ਮਿਕਸ ਕਰਨ ਦੇ ਲਈ ਕੀ ਪਾਇਆ ਸੀ। ਇਹਦੇ 'ਚ ਮੈਂ ਸੋਇਆ ਸੌਸ ਪਾਈ ਸੀ, ਚਿਕਨ ਨੂੰ ਧੋ ਕੇ ਕੱਟ ਕੇ ਪਾਇਆ ਸੀ। ਇਹਦੇ ਵਿੱਚ ਜਿੰਜਰ ਤੇ ਜਿਵੇਂ ਅਦਰਕ ਤੇ ਲਸਣ ਦੀ ਜਿਹੜੀ ਮੈਂ ਪੇਸਟ ਪਾਈ ਸੀ। ਫਿਰ ਮੈਂ ਇਹਦੇ ਵਿੱਚ ਨਮਕ ਵੀ ਪਾ ਦਿੱਤਾ ਸੀ। ਮਸਾਲੇ ਜਿਹੜੇ ਆਪਾਂ ਨੂੰ ਜ਼ਰੂਰੀ ਚਾਹੀਦੇ ਹੁੰਦੇ ਆ ਨਾ, ਅਤੇ ਕਿਉਂਕਿ ਮਿਕਸ ਹੋਣਾ ਬਹੁਤ ਜ਼ਰੂਰੀ ਸੀ। ਹਲਦੀ ਵਗੈਰਾ ਸਾਰਾ ਕੁਛ ਮੈਂ ਇਹਦੇ ਵਿੱਚ ਪਾਇਆ ਸੀ। ਚਿਕਨ ਟਿੱਕਾ ਮਸਾਲਾ ਵੀ ਪਾਇਆ ਸੀ। ਇੱਕ ਲਾਹੌਰੀ ਫਿਸ਼ ਮਸਾਲਾ ਆਉਂਦਾ, ਉਹ ਮੈਂ ਵੈਸੇ ਪਕੌੜਿਆਂ 'ਚ ਵੀ ਪਾ ਦਿੰਦੀ ਹੁੰਦੀ ਹਾਂ, ਉਹਦੇ ਨਾਲ ਨਾ ਫਲੇਵਰ ਬੜਾ ਵਧੀਆ ਆਉਂਦਾ, ਅਤੇ ਉਹ ਵੀ ਮੈਂ ਇਹਦੇ ਵਿੱਚ ਪਾਇਆ ਸੀ। ਅਤੇ ਜਿਹੜਾ ਘਰ ਦਾ ਬਣਿਆ ਮਸਾਲਾ ਸੀ ਉਹ ਤਾਂ ਮੈਂ ਪਾਉਣਾ ਹੀ ਪਾਉਣਾ ਸੀ। ਹਰੀਆਂ ਮਿਰਚਾਂ ਵੀ ਮੈਂ ਇਹਦੇ ਵਿੱਚ ਹੀ ਪਾ ਦਿੱਤੀਆਂ ਸੀ। ਅਤੇ ਜਗਦੀਪ ਜਿਉਂ ਲੱਗੇ ਇਹਨੂੰ ਘੁਮਾਉਣ ਹੈ ਨਾ, ਅਤੇ ਉਹਨਾਂ ਦੇ ਆਸੇ ਪਾਸੇ ਹੁੰਦੇ ਹੀ ਨਾ ਮੈਂ ਇੱਧਰੋਂ ਉੱਧਰੋਂ ਕੁਛ ਨਾ ਕੁਛ ਵਿੱਚ ਕੱਟ ਕੱਟ ਕੇ, ਹੁਣ ਮੈਂ ਆਉਣਾ ਨਾ, ਜਗਦੀਪ ਨੇ ਧੋ ਕੇ ਰੱਖਿਆ, ਜਿੱਦਾਂ ਹੀ ਜਗਦੀਪ ਨੇ ਪਾਸਾ ਉੱਠਣਾ ਮੈਂ ਚੱਕ ਕੇ ਇਹਦਾ ਮਿਕਸਰ ਕੱਢ ਦੇਣਾ। ਓ ਮਾਈ ਗੋਡ, ਚਲੋ ਇਹ ਤਾਂ ਹਾਸੇ ਵਾਲੀ ਗੱਲ ਰਹਿ ਗਈ, ਪਰ ਬਾਅਦ 'ਚ ਜੱਬ ਨੂੰ ਫੜੀ ਰਹੀ ਨਾ ਮੈਂ, ਜੱਬ ਕੀ ਫਿਰ ਉਹ ਹੱਥ ਨਾਲ ਗੁੰਨ ਗੁੰਨ ਕੇ ਮੈਂ ਇਹਨੂੰ ਕਰਿਆ ਸੈੱਟ। ਪਰ ਇਹ ਗੱਲ ਜ਼ਰੂਰ ਆ, ਤੁਹਾਡੀ ਭੈਣ ਨੇ ਤੁਹਾਡੇ ਜੀਜੇ ਨੂੰ ਕਬਾਬ ਬਣਾ ਕੇ, ਕਬਾਬ ਨਹੀਂ, ਆਪਾਂ ਬਣਾਏ ਸੀ ਨਗਟਸ, ਚਿਕਨ ਨਗਟਸ ਬਣਾ ਕੇ ਖਵਾਏ, ਜੋ ਇੱਥੋਂ ਦੇ ਮੈਕਡੋਨਲਡ ਸ਼ੈਕਡੋਨਲਡ 'ਚ ਮਿਲਦੇ ਆ ਨਾ, ਉਹ ਚਿਕਨ ਨਗਟ ਬਣਾ ਕੇ ਖਵਾਏ ਅੱਜ ਆਪਾਂ। ਅਤੇ ਨਾਲ ਨਾ ਬਾਅਦ 'ਚ ਮੈਨੂੰ ਕਹਿੰਦੇ ਤੇਰਾ ਮਟੀਰੀਅਲ ਤੇ ਮਨਦੀਪ ਜ਼ਿਆਦਾ ਲੱਗਦਾ, ਫਿਰ ਹੁਣ ਕੀ ਕਰੇਂਗੀ? ਮੈਂ ਕਿਹਾ ਫਿਰ ਤੁਸੀਂ ਹੁਣ ਰੋਟੀ ਵੀ ਖਾਣੀ ਹੋਣੀ, ਚਲੋ ਮੈਂ ਚਿਕਨ ਵਾਲੇ ਪਰੌਂਠੇ ਹੀ ਪਕਾ ਦਿੰਦੀ। ਅਤੇ ਫਿਰ ਮੈਂ ਚਿਕਨ ਦੇ ਪਰੌਂਠੇ ਵੀ ਪਕਾ ਦਿੱਤੇ। ਪਰ ਨਾਲ ਦੀ ਨਾਲ ਅੱਜ ਮੈਂ ਤੁਹਾਡੇ ਨਾਲ ਨਾ ਆਪਣੀ ਲਾਈਫ ਦਾ ਇੱਕ ਹੋਰ ਪੰਨਾ ਖੋਲ੍ਹਣ ਲੱਗੀ ਹਾਂ। ਤੁਹਾਨੂੰ ਪਤਾ ਕਿ ਜਦੋਂ ਮੈਂ ਇੱਥੇ ਆਈ ਸੀ ਨਾ, ਉਦੋਂ ਬਾਅਦ ਦੀ ਗੱਲ ਆ ਕਿ ਜਦੋਂ ਪੈਸਾ ਕਰਜ਼ਾ ਤੁਹਾਨੂੰ ਪਤਾ ਆਪਣੇ ਸਿਰ 'ਤੇ ਬਹੁਤ ਜ਼ਿਆਦਾ ਹੁੰਦਾ, ਤਾਂ ਮੈਂ ਇੱਥੇ Tiffin service ਵੀ ਕਰਦੀ ਹੁੰਦੀ ਸੀ। ਸਵੇਰੇ ਫੁੱਲ ਟਾਈਮ ਕੰਮ ਕਰਨ ਤੋਂ ਬਾਅਦ ਜਿੱਦਾਂ ਜਿਹੜੇ ਦਿਨਾਂ 'ਚ ਮੈਂ ਵਿਹਲੀ, ਮੈਂ ਹਾ Tiffin service ਵੀ ਕਰਦੀ ਰਹੀ ਹਾਂ। ਮੈਂ ਆਪਣੇ ਆਪ ਨੂੰ ਬਹੁਤ ਮਤਲਬ ਕਿ ਜਿੰਨਾ ਵੀ ਮੈਂ ਕਰ ਸਕਦੀ ਉਹ ਕਰਦੀ ਹੁੰਦੀ ਸੀ।
ਜਦੋਂ ਮੈਂ Tiffin service ਕਰਦੀ ਹੁੰਦੀ ਸੀ ਨਾ, ਉਹ ਦਿਨ ਬਹੁਤ ਅਜੀਬ ਸੀ, ਪਰ ਬਹੁਤ ਸਿਖਾਉਣ ਵਾਲੇ ਵੀ ਸੀਗੇ, ਕਿਉਂਕਿ ਮੈਂ ਸਵੇਰੇ ਪੰਜ ਵਜੇ ਉੱਠ ਜਾਣਾ, ਮੇਰੇ ਅੱਖਾਂ 'ਚ ਨੀਂਦ ਹੋਣੀ, ਹੱਥ 'ਚ ਘਿਓ ਵਾਲਾ ਡੱਬਾ ਫੜ ਕੇ ਮੈਂ ਬਾਹਰ ਮੇਰੀ ਕੁਕਿੰਗ ਹੁੰਦੀ ਸੀ। ਉੱਥੇ ਵੀ ਮੈਂ ਉਦੋਂ ਵੀ ਮੈਂ ਕੁਕਿੰਗ ਬਾਹਰ ਹੀ ਕਰਦੀ ਹੁੰਦੀ ਸੀ। ਠੰਡ ਦੇ ਦਿਨਾਂ ਵਿੱਚ ਵੀ ਮੈਂ ਕੁਕਿੰਗ, ਇੱਕ ਮੇਰੇ ਕੋਲ ਪੱਕਾ ਹੁੰਦਾ ਸੀ ਜਿਹਨੂੰ ਨਾ ਸੌ ਰੋਟੀਆਂ ਰੋਜ਼ ਦੀਆਂ ਚਾਹੀਦੀਆਂ ਹੀ ਚਾਹੀਦੀਆਂ ਹੁੰਦੀਆਂ ਸੀ। ਤੁਸੀਂ ਮੰਨੋਗੇ, ਮੈਂ ਦੋ ਤਵੇ ਧਰ ਕੇ ਪੂਰੇ ਦੋ ਘੰਟੇ 'ਚ ਉਹ ਸੌ ਰੋਟੀ ਪਕਾਉਂਦੀ ਹੁੰਦੀ ਸੀ। ਨੌ ਵਜੇ ਮੈਂ ਆਪਦੀ ਜੋਬ 'ਤੇ ਜਾਣਾ ਹੁੰਦਾ ਸੀ ਅਤੇ ਮੈਂ ਪੰਜ ਵਜੇ ਉੱਠ ਕੇ ਸੱਤ ਵਜੇ ਤੱਕ ਉਹ ਰੋਟੀ ਮੈਂ ਲਾਉਂਦੀ ਹੁੰਦੀ ਸੀ, ਕਿਉਂਕਿ ਪੂਰਾ ਬੱਠਲ ਭਰ ਕੇ ਮੈਨੂੰ ਆਟਾ ਗੁੰਨ੍ਹਣਾ ਪੈਂਦਾ ਸੀਗਾ ਅਤੇ ਉਹਦੇ ਲਈ ਮੈਂ ਬੱਠਲ ਰੱਖਿਆ ਹੁੰਦਾ ਸੀ ਜਿਹਦੇ 'ਚ ਮੈਂ ਆਟਾ ਗੁੰਨ੍ਹਦੀ ਹੁੰਦੀ ਸੀ। ਮੈਂ ਇੰਨੀ ਮਿਹਨਤ ਕਰਨੀ, ਫਿਰ ਹੋਰ ਬੰਦੇ ਜਿਹੜੇ ਮੁੰਡੇ ਹੁੰਦੇ ਸੀ ਨਾ, ਉਹਨਾਂ ਦੇ ਟਿਫਨ ਲੱਗੇ ਹੁੰਦੇ ਸੀ, ਤਿੰਨ ਚਾਰ ਕੁੜੀਆਂ ਦੇ ਟਿਫਨ ਲੱਗੇ ਹੁੰਦੇ ਸੀ, ਪਰ ਦਿਲ ਵਿੱਚ ਇੱਕ ਹੀ ਸੋਚ ਹੁੰਦੀ ਸੀ ਕਿ ਇਹ ਮੇਰੀ ਮਿਹਨਤ ਆ, ਕਿਸੇ ਦੇ ਘਰ ਤੱਕ ਸਬਰ ਅਤੇ ਸੁੱਖ ਲੈ ਕੇ ਜਾਵੇ। ਹਮੇਸ਼ਾ ਮੇਰੀ ਇਹੀ ਸੋਚ ਰਹੀ ਸੀ। ਮੈਂ ਕਦੇ ਉਹਦੇ 'ਚ ਅੱਕ ਕੇ, ਥੱਕ ਕੇ ਕਦੇ ਨਹੀਂ ਸੀ ਬਣਾਇਆ, ਖੁਸ਼ ਹੋ ਕੇ ਬਣਾਉਂਦੀ ਹੁੰਦੀ ਸੀ। ਈਵਨ ਕਿ ਪੂਰੇ ਹਫਤੇ ਦਾ ਮੈਨਿਊ ਮੈਂ ਪਹਿਲਾਂ ਲਿਖ ਕੇ ਰੱਖਦੀ ਹੁੰਦੀ ਸੀ। ਦੋ ਸਬਜ਼ੀਆਂ, ਇੱਕ ਸਬਜ਼ੀ ਹੋਣੀ, ਇੱਕ ਕੋਈ ਤਰੀ ਵਾਲੀ ਚੀਜ਼ ਹੋਣੀ, ਨਾਲ ਦਹੀਂ ਹੋਣਾ, ਨਾਲ ਰੋਟੀਆਂ, ਸੈਲਡ, ਇੰਨਾ ਸਾਰਾ ਕੁਛ ਮੈਂ ਡੇਲੀ ਦਾ ਟਿਫਨ। ਔਰ ਮੇਰੇ ਪੱਕੇ ਜਿਹੜੇ ਟਿਫਨ ਲੱਗੇ ਸੀ, ਉਹ ਸਤਾਰਾਂ ਟਿਫਨ ਲੱਗੇ ਸੀ, ਸੌ ਰੋਟੀ ਜਾਂਦੀ ਹੁੰਦੀ ਸੀ। ਤੁਹਾਨੂੰ ਮੈਂ ਦੱਸਦੀ, ਨੌ ਤੋਂ ਪੰਜ ਮੈਂ ਜੋਬ ਕਰਦੀ ਸੀ। ਅੱਧੀ ਟਿਫਨ ਮੈਂ ਸੁਬਾਹ ਨਿਬੇੜਦੀ ਹੁੰਦੀ ਸੀ, ਅੱਧੇ ਟਿਫਨ ਮੈਂ ਰਾਤ ਨੂੰ ਨਿਬੇੜਦੀ ਹੁੰਦੀ ਸੀ। ਟਿਫਨ ਮੈਂ ਪੈਕ ਕਰ ਕਰਕੇ ਘਰ ਦੇ ਬਾਹਰ ਆਪਣਾ ਜਿਹੜਾ ਜਿੱਥੇ ਕੁਕਿੰਗ ਕਰਦੀ ਹੁੰਦੀ ਉਸ ਏਰੀਏ 'ਤੇ ਰੱਖ ਦਿੰਦੀ ਸੀ ਅਤੇ ਉੱਧਰਲੇ ਪਾਸੇ ਦਰਵਾਜ਼ਾ ਹੁੰਦਾ ਸੀ ਅਤੇ ਉੱਧਰਲੇ ਪਾਸੇ ਮੁੰਡਿਆਂ ਨੇ ਆ ਕੇ ਅਤੇ ਉਹ ਜਿਹੜੇ ਟਿਫਨ ਆਪਦੇ ਚੱਕ ਕੇ ਲੈ ਜਾਣਾ ਅਤੇ ਹਫ਼ਤੇ ਪਿੱਛੋਂ ਮੈਨੂੰ ਪੇ ਕਰ ਦਿੰਦੇ ਸੀ ਜਦੋਂ ਉਹਨਾਂ ਦੀ ਪੇ ਆਉਂਦੀ ਹੁੰਦੀ ਸੀ। ਪਰ ਮੈਂ ਇੱਕ ਵੀ ਦਿਨ ਮੈਨੂੰ ਕਦੇ ਕਿਸੇ ਨੇ ਇਹ ਉਲਾਂਭਾ ਨਹੀਂ ਸੀ ਦਿੱਤਾ, ਭੈਣੇ ਰੋਟੀ ਮੋਟੀ ਸੀ, ਭੈਣੇ ਰੋਟੀ ਬਹੀ ਸੀ, ਭੈਣੇ ਰੋਟੀ 'ਚ ਆਹ ਪ੍ਰੋਬਲਮ ਸੀ, ਕਦੀ ਵੀ ਨਹੀਂ। ਵਾਹਿਗੁਰੂ ਦੀ ਐਡੀ ਕਿਰਪਾ ਸੀ। ਅਤੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ, ਜਿਸ ਬੰਦੇ ਨੂੰ ਮੈਂ ਸੌ ਰੋਟੀ ਦਿੰਦੀ ਹੁੰਦੀ ਸੀ ਨਾ, ਉਹ ਮੈਨੂੰ ਰੋਜ਼ ਦੇ ਪਝੱਤਰ ਡਾਲਰ ਪੇ ਕਰਦਾ ਸੀ ਸੌ ਰੋਟੀ ਦਾ। ਮੈਨੂੰ ਪਤਾ ਹੈ ਕਿ ਬਹੁਤ ਥੋੜ੍ਹਾ ਸੀ, ਕਿਉਂਕਿ ਇੱਥੇ ਰੋਟੀ ਲੈਣ ਜਾਂਦੇ ਹਾਂ ਅਤੇ ਉਹ ਕਿੰਨੇ ਦੀ ਰੋਟੀ ਬਣ ਜਾਂਦੀ, ਪਰ ਮੈਂ ਫਿਰ ਵੀ ਇੱਕ ਉਮੀਦ 'ਚ ਕਰਦੀ ਹੁੰਦੀ ਸੀ ਕਿ ਮੇਰੀ ਜ਼ਿੰਮੇਵਾਰੀ ਬੜੀ ਵੱਡੀ ਆ, ਮੈਂ ਕਰਨੀ। ਕਈ ਵਾਰ ਤਾਂ ਪਤਾ ਰਸੋਈ ਦੀ ਗਰਮੀ ਵਿੱਚ ਨਾ ਅੱਖ ਰਸੋਈ ਦੀ ਗਰਮੀ ਵਿੱਚ ਨਾ ਅੱਖਾਂ ਵੀ ਗਰਮ ਹੋ ਜਾਂਦੀਆਂ ਸੀ।
ਕਈ ਵਾਰ ਤਾਂ ਪਤਾ ਰਸੋਈ ਦੀ ਗਰਮੀ ਵਿੱਚ ਨਾ।
ਜਦੋਂ ਖਾਣਾ ਬਣਾਉਂਦੀ ਹੁੰਦੀ ਸੀ ਨਾ, ਸੋਚਦੀ ਹੁੰਦੀ ਸੀ ਲੋਕ ਤਾਂ ਖਰੀਦ ਕੇ ਚਲੇ ਜਾਂਦੇ ਆ, ਪਰ ਇਹ ਰੋਟੀਆਂ ਜਿਹੜੀਆਂ ਨਾ ਮੇਰੀ ਜ਼ਿੰਦਗੀ ਦੀ ਇੱਕ ਲੜਾਈ ਬਣ ਚੁੱਕੀਆਂ ਨੇ। ਮੈਨੂੰ ਐਂ ਲੱਗਦਾ ਹੁੰਦਾ ਮੈਂ ਸੰਦੀਪ ਹੁਣਾਂ ਨਾਲ ਲੜਦਾ, ਤੁਸੀਂ ਕੁਛ ਨਹੀਂ ਕਰਦੀਆਂ। ਮੈਂ ਸਵੇਰੇ ਚਾਰ ਵਜੇ ਤੋਂ ਉੱਠ ਕੇ ਪਹਿਲਾਂ ਮੈਂ ਆਟਾ ਗੁੰਨ੍ਹਦੀ ਹਾਂ, ਫਿਰ ਮੈਂ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਰੋਟੀਆਂ ਬਣਾ ਕੇ ਜਾਂਦੀ ਹਾਂ, ਫਿਰ ਮੈਂ ਆਪਦਾ ਬ੍ਰੇਕਫਾਸਟ ਕਰਕੇ ਜਾਂਦੀ ਹਾਂ, ਫਿਰ ਮੈਂ ਕੰਮ 'ਤੇ ਜਾਂਦੀ ਹਾਂ, ਫਿਰ ਮੈਂ ਪੰਜ ਵਜੇ ਆਉਂਦੀ ਹਾਂ। ਆ ਕੇ ਸਿਰਫ ਮੈਂ ਚਾਹ ਪੀਂਦੀ ਹੁੰਦੀ ਸੀ ਪੰਦਰਾਂ ਵੀਹ ਮਿੰਟ, ਫਿਰ ਮੈਂ ਰਾਤ ਦੇ ਖਾਣੇ ਲਈ ਤਿ ਤਿਆਰ ਹੋ ਜਾਣਾ, ਕਿਉਂਕਿ ਮੇਰੇ ਸੱਤ ਵਜੇ ਟਿਫਨ ਜਾਣੇ ਸ਼ੁਰੂ ਹੋ ਜਾਂਦੇ ਹੁੰਦੇ ਸੀ।
ਸੁਬਾਹ ਚਾਰ ਵਜੇ ਉੱਠਣ ਦਾ ਇੱਕ ਹੋਰ ਰੀਜ਼ਨ ਸੀ, ਕਿਉਂਕਿ ਅੰਦਰ ਵਾਲੇ ਗੈਸਾਂ 'ਤੇ ਮੈਂ ਸਬਜ਼ੀਆਂ ਧਰ ਦਿੰਦੀ ਹੁੰਦੀ ਸੀ ਅਤੇ ਬਾਹਰਲੇ ਗੈਸ 'ਤੇ ਜਿਹੜਾ ਮੈਂ ਬਾਹਰ ਰੱਖਿਆ ਹੁੰਦਾ ਸੀ, ਉਹਦੇ 'ਤੇ ਮੈਂ ਰੋਟੀਆਂ ਲਾਉਣ ਲੱਗ ਜਾਂਦੀ ਹੁੰਦੀ ਸੀ, ਕਿਉਂਕਿ ਰੋਟੀ ਜਦੋਂ ਅਸੀਂ ਪਕਾਉਂਦੇ ਹਾਂ ਨਾ ਕਿਚਨ ਦੇ ਵਿੱਚ ਅਤੇ ਉਹਦਾ ਨਾ ਕਾਲਾ ਕਾਲਾ ਜਿਹਾ ਉੱਠ ਕੇ ਨਾ ਚਿੱਟੀਆਂ ਇੱਥੇ ਤੁਹਾਨੂੰ ਪਤਾ ਹੀ ਕਿਚਨ ਹੁੰਦੀਆਂ, ਉਹ ਸਾਰੀ ਕਿਚਨ ਗੰਦੀ ਹੋ ਜਾਂਦੀ ਹੁੰਦੀ ਸੀ। ਬਾਕੀ ਤੁਸੀਂ ਮੇਰੇ ਨਾਲ ਦੀ ਨਾਲ ਦੇਖੋ, ਮੈਂ ਚਿਕਨ ਨਗਟ ਬਹੁਤ ਸੋਹਣੇ ਬਣਾਏ ਸੀ। ਬ੍ਰੈਡ ਕ੍ਰਮ ਲਗਾ ਕੇ, ਐਗ ਦੇ ਨਾਲ ਇਹਨੂੰ ਕਰਕੇ ਨਾ, ਇਹਨੂੰ ਡਿਪ ਕਰ ਕਰਕੇ ਫਿਰ ਉੱਤੇ ਬ੍ਰੈਡ ਕ੍ਰਮ ਦੇ ਵਿੱਚ ਦੀ ਕਰ ਕਰਕੇ ਮੈਂ ਤੇਲ 'ਚ ਫਰਾਈ ਕੀਤੇ ਸੀ ਅਤੇ ਜਗਦੀਪ ਖਾ ਕੇ ਬਹੁਤ ਖੁਸ਼ ਹੋ ਗਏ ਸੀ, ਉਹਨਾਂ ਨੂੰ ਬਹੁਤ ਵਧੀਆ ਲੱਗੇ ਸੀ। ਦੇਖੋ, ਕੁਕਿੰਗ ਦੇ ਨਾਲ ਮੇਰਾ ਰਿਸ਼ਤਾ ਬੜਾ ਹੀ ਪਿਆਰਾ ਏ, ਮੇਰਾ ਬਹੁਤ ਗਹਿਰਾ ਰਿਸ਼ਤਾ ਏ। ਇੱਥੇ ਬਚੇ ਹੋਏ ਚਿਕਨ ਨੂੰ ਜਗਦੀਪ ਨੇ ਆਟੇ ਦੀ ਵਾਂਗੂ ਗੁੰਨਤਾ, ਕਹਿੰਦੇ ਤੂੰ ਐਂ ਕਰ, ਚਿਕਨ ਵਾਲੇ ਪਰਾਂਠੇ ਵੀ ਬਣਾ ਦੇ ਅਤੇ ਨਾਲੇ ਤੂੰ ਆਪਦੀ ਵੀਡੀਓ ਤਾਂ ਬਣਾਉਣੀ, ਤੇਰੇ ਵੀਡੀਓ 'ਚ ਕੰਮ ਆ ਜਾਣਗੇ। ਤੁਹਾਨੂੰ ਮੈਂ ਕੀ ਦੱਸਾਂ, ਹਾਸਾ ਵੀ ਬੜਾ ਆਇਆ। ਤੁਹਾਨੂੰ ਮੈਂ ਦੱਸਾਂ, ਮੈਨੂੰ ਅਕਸਰ ਕੁੜੀਆਂ ਇਹ ਕਹਿ ਦਿੰਦੀਆਂ, ਤੁਸੀਂ ਕੁਕਿੰਗ ਦੇ ਵਲੋਗ ਕਿਉਂ ਪਾਉਂਦੇ ਆ, ਉਹਦੇ 'ਚ ਕੀ ਫਾਇਦਾ ਹੁੰਦਾ, ਯੇ ਆ ਵੋ ਆ, ਤੁਹਾਨੂੰ ਕੋਈ ਸ਼ੌਂਕ ਆ ਕੁਕਿੰਗ ਦਾ? ਮੈਂ ਕਿਹਾ ਹਾਂਜੀ, ਮੈਨੂੰ ਸ਼ੌਂਕ ਨਹੀਂ, ਮੇਰਾ ਪੈਸ਼ਨ ਆ। ਮੈਨੂੰ ਜਿਹੜੇ ਇਹ ਵਲੋਗ ਮੈਂ ਬਣਾਉਂਦੀ ਜਾਂ ਕਰਦੀ ਹਾਂ ਨਾ, ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਮਿਲਦੀ ਹੈ ਨਾ। ਸਭ ਤੋਂ ਪਹਿਲਾਂ ਤਾਂ ਮੇਰਾ ਆਪਦਾ ਪਰਿਵਾਰ, ਮੇਰਾ ਆਪਦੀ ਫੈਮਿਲੀ ਖੁਸ਼ ਹੋ ਕੇ ਉਹ ਖਾਣਾ ਖਾਂਦੀ ਹੈ, ਔਰ ਵੈਸੇ ਵੀ ਮੇਰਾ ਤਾਂ ਸਟਰੈਸ ਵੀ ਉਹਦੇ ਨਾਲ ਦੂਰ ਹੁੰਦਾ। ਦੂਜਾ ਇਹ ਇੱਕ ਮੇਰੇ ਲਈ ਇੱਕ ਹੁਣ ਤਾਂ ਚਲੋ ਇਹ ਇੱਕ ਐਸਾ ਜ਼ਰੀਆ ਮੇਰੇ ਲਈ ਬਣ ਗਿਆ ਕਿ ਮੈਂ ਤੁਹਾਡੇ ਨਾਲ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਫੋਲਦੀ ਹਾਂ, ਔਰ ਮੈਨੂੰ ਇਹ ਕਰਨਾ ਹੀ ਕਰਨਾ। ਮੈਂ ਸੱਚ ਦੱਸਾਂ ਤਾਂ ਮੈਂ ਇਹਨੂੰ ਵੀ ਆਪਣੀ ਇੱਕ ਜੋਬ ਬਣਾ ਲਿਆ ਹੈ, ਖੁਸ਼ੀ ਆਪਣੀ ਬਣਾ ਲਿਆ ਹੋਇਆ, ਜਿਹਦੇ 'ਚ ਮੈਂ ਹਰ ਰੋਜ਼ ਤੁਹਾਡੇ ਨਾਲ ਬੈਠਣਾ ਹੀ ਬੈਠਣਾ ਹੁੰਦਾ। ਮੈਨੂੰ ਅੱਜ ਵੀ ਯਾਦ ਆ ਜਦੋਂ ਮੈਨੂੰ ਮੁੰਡਿਆਂ ਨੇ ਟਿਫਨ ਲੈ ਕੇ ਜਾਣੇ ਨਾ, ਕਈਆਂ ਨੇ ਮੈਨੂੰ ਕਹਿਣਾ, ਦੀਦੀ ਤੁਹਾਡੇ ਹੱਥ ਦਾ ਖਾਣਾ ਬੜਾ ਹੀ ਸਵਾਦ ਆ, ਸਾਡੇ ਘਰ ਦੇ ਖਾਣੇ ਵਰਗਾ ਹੁੰਦਾ, ਨਾ ਬਹੁਤ ਮਿਰਚ ਮਸਾਲੇ ਹੁੰਦੇ ਆ, ਨਾ ਬਾਹਲਾ ਓਇਲੀ ਹੁੰਦਾ ਅਤੇ ਬੜਾ ਹੀ ਸਾਫ਼ ਸੁਥਰਾ ਖਾਣਾ ਬਣਿਆ ਹੁੰਦਾ, ਕਿਉਂਕਿ ਉਸੇ ਖਾਣੇ 'ਚੋਂ ਮੈਂ ਅਤੇ ਜਗਦੀਪ ਹੀ ਵੀ ਰੋਟੀ ਖਾਂਦੇ ਹੁੰਦੇ ਸੀ। ਅਸੀਂ ਕੋਈ Tiffin service ਲਈ ਸੈਪਰੇਟ ਖਾਣਾ ਨਹੀਂ ਬਣਦਾ ਹੁੰਦਾ ਸੀ, ਮੈਂ ਵੀ ਉਸੇ ਖਾਣੇ 'ਚੋਂ ਖਾਣਾ ਖਾਂਦੀ ਹੁੰਦੀ ਸੀ। ਅਤੇ ਉਦੋਂ ਜਗਦੀਪ ਨਵੇਂ ਨਵੇਂ ਇੱਥੇ ਆਏ ਸੀ। ਤੁਸੀਂ ਕਹਿਣਾ, ਭੈਣੇ ਤੂੰ ਇੰਨਾ ਇੱਥੇ ਆ ਕੇ ਕਿਹੜਾ ਕੰਮ ਜਿਹੜਾ ਤੂੰ ਛੱਡਿਆ ਨਹੀਂ। ਪੈਸੇ ਤਾਂ ਮੈਨੂੰ ਖੈਰ ਕੋਈ ਨਹੀਂ, ਜਿਵੇਂ ਇੰਨਾ ਨਹੀਂ ਆ, ਬਟ ਉਹਦੇ ਨਾਲ ਮੇਰੇ ਘਰ ਦਾ ਸਾਰੀ ਗਰੋਸਰੀ ਨਿਕਲਦੀ ਸੀ, ਮੇਰੇ ਬਿਜਲੀ ਦੇ ਬਿੱਲ ਪਏ ਹੁੰਦੇ ਸੀ, ਮਤਲਬ ਮੇਰੇ ਬਹੁਤ ਸਾਰੀਆਂ ਐਸੀਆਂ ਲੋੜਾਂ ਸੀ ਜੋ ਮੈਂ ਉਹ ਪੂਰੀਆਂ ਕਰਦੀ ਸੀ। ਇਸੇ ਲਈ ਜਦੋਂ ਮੈਂ ਤੁਹਾਡੇ ਨਾਲ ਗੱਲ ਕਰਦੀ ਹੁੰਦੀ ਹਾਂ ਨਾ, ਮੈਂ ਹਮੇਸ਼ਾ ਤੁਹਾਡੇ ਨਾਲ ਗੱਲ ਉਹ ਕਰਦੀ ਹਾਂ ਜੋ ਮੈਂ ਇੱਥੇ ਸਫ਼ਰ ਕੀਤਾ। ਮੇਰੇ ਕੋਲ ਇੰਨੀਆਂ ਕੁ ਚੀਜ਼ਾਂ ਇੱਥੋਂ ਦੀਆਂ ਪਈਆਂ, ਜੇ ਮੈਂ ਤੁਹਾਨੂੰ ਇੱਕ ਇੱਕ ਦੱਸਣ ਲੱਗੀ ਨਾ, ਪਤਾ ਨਹੀਂ ਕਦੋਂ ਤੱਕ ਇਹ journey ਖਤਮ ਹੀ ਨਹੀਂ ਹੋਣੀ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਮੈਂ ਜਿਹੜਾ ਆਪਣਾ ਸੱਚਾ ਐਕਸਪੀਰੀਅੰਸ ਹੈ ਨਾ, ਲੋਕਾਂ ਨਾਲ ਸੱਚਾ ਐਕਸਪੀਰੀਅੰਸ ਸ਼ੇਅਰ ਕਰਾਂ, ਕਿਉਂਕਿ ਜਿਹੜੀ ਦਿਖਾਵੇ ਦੀ ਦੁਨੀਆ ਉਹ ਬਹੁਤ ਸੌਖੀ ਹੈ। ਦਿਖਾਵਾ ਤਾਂ ਤੁਸੀਂ ਕਦੇ ਕਿਸੇ ਚੀਜ਼ ਦਾ ਵੀ ਕਰ ਸਕਦੇ ਆ, ਪਰ ਜਿਹੜੀ ਰਿਐਲਿਟੀ ਹੈ ਨਾ, ਰਿਐਲਿਟੀ ਲੋਕਾਂ ਨੂੰ ਦੱਸਣੀ ਬਹੁਤ ਜ਼ਰੂਰੀ ਆ, ਕਿਉਂਕਿ ਕਈ ਵਿਚਾਰੇ ਬੇਵਕੂਫ ਬਣ ਕੇ ਇੱਥੇ ਮੇਰੇ ਵਰਗੇ ਆ ਜਾਂਦੇ ਨੇ ਅਤੇ ਬਾਅਦ 'ਚੋਂ ਸਾਨੂੰ ਪਛਤਾਵਾ ਹੁੰਦਾ। ਜੇ ਪਹਿਲਾਂ ਹੀ ਮਾਈਂਡ ਸੈੱਟ ਬਣਿਆ ਹੋਵੇ ਕਿ ਹਾਂ ਸਾਡੇ ਕੋਲ ਆਹ ਵੀ ਗੁਣ ਹੋਣਾ ਚਾਹੀਦਾ, ਆਹ ਵੀ ਹੋਣਾ ਚਾਹੀਦਾ, ਤਾਂ ਬੰਦਾ ਉਨਾ ਹੀ ਸੌਖਾ ਰਹਿੰਦਾ।
ਇੱਕ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਕਿ ਮੈਨੂੰ ਪਹਿਲਾਂ ਵੀ ਇੰਨੀ ਜ਼ਿਆਦਾ ਕੁਕਿੰਗ ਨਹੀਂ ਆਉਂਦੀ ਹੁੰਦੀ ਸੀ, ਪਰ ਕੁਕਿੰਗ ਦਾ ਸ਼ੌਕ ਮੈਨੂੰ ਬਚਪਨ ਤੋਂ ਹੀ ਰਿਹਾ। ਸਾਰੀ ਕੁਕਿੰਗ ਮੈਂ ਇੱਥੇ ਆ ਕੇ ਸਿੱਖੀ ਆ ਔਰ ਮਲਟੀ ਕਲਚਰਲ ਕੁਕਿੰਗ ਸਿੱਖੀ ਆ। ਜਦੋਂ ਮੇਰੀ Tiffin service ਵੀ ਜਾਂਦੀ, ਤੁਹਾਨੂੰ ਮੈਂ ਇੱਕ ਚੀਜ਼ ਦੱਸਦੀ, ਕਿਸੇ ਨੇ ਮੈਨੂੰ ਫੇਸਬੁੱਕ ਤੋਂ ਲੱਭਿਆ ਸੀ Tiffin service ਲਈ। ਉਹਨਾਂ ਦੇ ਬੱਚੇ ਇੱਥੇ ਰਹਿੰਦੇ ਹੁੰਦੇ ਸੀ ਅਤੇ ਜਿਹੜੀ ਉਹਨਾਂ ਦੀ ਮਦਰ ਉਹ ਇੰਡੀਆ ਸੀ, ਅਤੇ ਉਹਨੇ ਮੈਨੂੰ ਕਿਹਾ ਸੀ ਕਿ ਸਾਡੇ ਬੱਚੇ ਨਾ ਘਰ ਬਾਹਰ ਦਾ ਹੀ ਖਾਣਾ ਖਾਂਦੇ ਅਤੇ ਮੈਂ ਚਾਹੁੰਦੀ ਹਫ਼ਤੇ 'ਚ ਦੋ ਤਿੰਨ ਦਿਨ ਲਈ ਹੀ ਸਹੀ, ਪਰ ਤੁਸੀਂ ਸਾਡੇ ਘਰੇ ਖਾਣਾ ਡਿਲੀਵਰ ਕਰ ਦੋਗੇ, ਅਸੀਂ ਤੁਹਾਨੂੰ ਐਕਸਟਰਾ ਪੇ ਕਰ ਦਾਂਗੇ। ਅਤੇ ਮੈਂ ਉਹਨਾਂ ਦੇ ਘਰੇ, ਗੱਡੀ ਹੁੰਦੀ ਸੀ, ਮੈਂ ਉਹਨਾਂ ਦੇ ਘਰੇ ਵੀ ਦੇਣ ਜਾਂਦੀ ਹੁੰਦੀ ਸੀ ਖਾਣਾ, ਕਿਉਂਕਿ ਮੈਨੂੰ ਹੁੰਦਾ ਸੀ ਕੋਈ ਮੇਰੇ ਵਰਗਾ ਸਟੂਡੈਂਟ ਘਰੇ ਆ ਕੇ ਬੈਠਾ ਹੋਊਗਾ, ਭੁੱਖ ਲੱਗੀ ਹੋਊਗੀ, ਹੈ ਨਾ। ਅਤੇ ਕਈ ਵਾਰ ਨਾ ਬੱਚੇ ਜਿਹੜੇ ਮੁੰਡੇ ਖਾਸ ਤੌਰ 'ਤੇ ਹੈ ਨਾ, ਉਹ ਆਲਸ ਵੀ ਕਰ ਜਾਂਦੇ ਆ। ਔਰ ਜ਼ਿਆਦਾਤਰ ਸਾਡੇ ਘਰਾਂ 'ਚ ਇਹ ਹੁੰਦਾ ਕਿ ਅਸੀਂ ਮੁੰਡਿਆਂ ਨੂੰ ਸਿਖਾਈ ਨਹੀਂ ਹੁੰਦੀ ਕੁਕਿੰਗ, ਅਤੇ ਜੇ ਉਹਨਾਂ ਨੂੰ ਕੁਛ ਆਉਂਦਾ ਵੀ ਆ, ਜਾਂ ਤਾਂ ਆਮਲੇਟ ਬਣਾ ਲੈਣਗੇ ਵਿਚਾਰੇ ਅਤੇ ਜਾਂ ਦਾਲ ਚੌਲ। ਪਹਿਲੀ ਗੱਲ ਤਾਂ ਦਾਲ ਚੌਲ ਵੀ ਨਹੀਂ ਆਉਂਦੇ ਹੁੰਦੇ ਉਹਨਾਂ ਨੂੰ, ਪਾਣੀ ਧਾਣੀ ਜਿਹਾ ਬਣਾ ਲੈਂਦੇ ਅਤੇ ਫਿਰ ਉਹ ਲਗਾਤਾਰ ਖਾਧਾ ਵੀ ਨਹੀਂ ਜਾਂਦਾ। ਫਿਰ ਉਹਨਾਂ ਨੂੰ ਐਂ ਹੀ ਲੱਗਦਾ ਹੁੰਦਾ ਕਿ ਇਹਦੇ ਨਾਲੋਂ ਤਾਂ ਬੈਟਰ ਅਸੀਂ ਬਾਹਰੋਂ ਖਾ ਲੈਂਦੇ ਹਾਂ। ਆਈ ਨੋ ਕਿ ਤੁਹਾਨੂੰ ਮੇਰੀਆਂ ਗੱਲਾਂ ਬੋਰਿੰਗ ਲੱਗ ਰਹੀਆਂ ਹੋਣਗੀਆਂ, ਪਰ ਇਹ ਇੱਥੋਂ ਦੀ ਸੱਚਾਈ ਆ। ਅਤੇ ਜੇ ਤੁਹਾਨੂੰ ਮੇਰੀ ਇਹ ਸੱਚਾਈ ਚੰਗੀ ਲੱਗਦੀ, ਮੈਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰੂੰ। ਜੇ ਤੁਹਾਨੂੰ ਮੇਰੀਆਂ ਗੱਲਾਂ ਨਹੀਂ ਕਿਤੇ ਲੱਗਦਾ ਨਾ ਵੀ ਭੈਣ ਤੂੰ ਸਾਨੂੰ ਬੋਰ ਕਰ ਰਹੀ ਹੈ ਜਾਂ ਸਾਨੂੰ ਦੁੱਖ ਲੱਗ ਰਿਹਾ, ਤੂੰ ਇੱਦਾਂ ਦੀਆਂ ਗੱਲਾਂ ਨਾ ਦੱਸ ਸਾਨੂੰ, ਤਾਂ ਮੈਂ ਤੁਹਾਨੂੰ ਨਹੀਂ ਦੱਸੂੰਗੀ। ਤੁਸੀਂ ਮੈਨੂੰ ਕਮੈਂਟ ਕਰ ਦਿਓ। ਮੈਂ ਅੱਜ ਜਿਹੜੇ ਵਲੋਗ ਪਾਉਂਦੀ ਬਣਾਉਂਦੀ ਹਾਂ, ਤੁਹਾਡੇ ਨਾਲ ਆਪਣੀਆਂ ਜਿਹੜੀਆਂ ਰੈਸਪੀ ਸ਼ੇਅਰ ਕਰਦੀ ਹਾਂ, ਆਪਣੀਆਂ ਗੱਲਾਂ, ਆਪਣੀ ਜ਼ਿੰਦਗੀ ਸਾਂਝੀ ਕਰਦੀ ਹਾਂ, ਪਰ ਕਦੇ ਨਾ ਕਦੇ ਮੈਨੂੰ ਉਹ ਦਿਨ ਬਹੁਤ ਯਾਦ ਆਉਂਦੇ ਨੇ, ਉਹ ਮਿਹਨਤ ਵਾਲੀ ਖੁਸ਼ੀ, ਉਹ ਥਕਾਵਟ ਵਾਲੇ ਹੌਸਲੇ, ਜਿਨ੍ਹਾਂ ਨੂੰ ਮੈਂ ਲਫ਼ਜ਼ਾਂ 'ਚ ਕਦੇ ਤੁਹਾਡੇ ਨਾਲ ਬਿਆਨ ਨਹੀਂ ਕਰ ਸਕਦੀ। ਉਹ ਮੇਰੇ ਇੰਨੀਆਂ ਜ਼ਿਆਦਾ ਡੀਪਲੀ ਜੁੜੀਆਂ ਹੋਈਆਂ ਕਿ ਬਟ ਉੱਥੇ ਬਹੁਤ ਸਾਰੀਆਂ ਕਹਾਣੀਆਂ ਵੀ ਹੈ, ਕਿਉਂਕਿ ਕਈ ਵਾਰਾਂ ਕਈਆਂ ਦੇ ਨਾਲ ਐਵੇਂ ਦੇ ਚਾਂਸ ਹੋਏ ਹੁੰਦੇ ਸੀਗੇ, ਉਹ ਜਦੋਂ ਰੋਟੀ ਟਿਫਨ ਫੜਨ ਆਉਂਦੇ, ਕਈ ਵਾਰਾਂ ਤਾਂ ਮੇਰੇ ਨਾਲ ਗੱਲਾਂ ਵੀ ਕਰਦੇ ਹੁੰਦੇ ਸੀਗੇ। ਮੈਨੂੰ ਇਹ ਲੱਗਦਾ ਕਿ ਅੱਜ ਜਿੱਥੇ ਮੈਂ ਅੱਜ ਹੁਣ ਤੁਹਾਡੇ ਨਾਲ ਪਹੁੰਚੀ ਹਾਂ, ਜਿੱਥੇ ਮੈਂ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰ ਰਹੀ ਹਾਂ, ਉਹ ਜਸਟ because ਮੈਂ ਆਪਣੇ ਉਸ ਮਿਹਨਤ ਕਰਕੇ ਕਰ ਰਹੀ ਹਾਂ। ਅਤੇ ਨਾ ਹੁਣ ਮੈਂ ਤੁਹਾਨੂੰ ਦੱਸ ਦੇਵਾਂ, ਚਿਕਨ ਨਗਟ ਅਤੇ ਜਿਹੜੇ ਚਿਕਨ ਦੇ ਪਰਾਂਠੇ ਬਹੁਤ ਵਧੀਆ ਬਣੇ ਸੀ। ਮੇਰੇ ਅੰਦਰ ਫਿਰ ਇੱਕ ਵਹਿਮ ਆ ਗਿਆ ਕਿ ਮੈਂ ਚਿਕਨ ਨੂੰ ਪਰਾਂਠਿਆਂ ਨੂੰ ਦੂਜੇ ਪਰਾਂਠਿਆਂ ਦੀ ਤਰ੍ਹਾਂ ਬਣਾ ਤਾ, ਕਿਤੇ ਚਿਕਨ ਅੰਦਰੋਂ ਕੱਚਾ ਹੀ ਨਾ ਰਹਿ ਜਾਏ। ਅਤੇ ਫਿਰ ਮੈਂ ਕੀ ਕੀਤਾ, ਸਾਰੇ ਪਰੌਂਠੇ ਬਣਾਉਣ ਤੋਂ ਬਾਅਦ ਪਰੌਂਠਿਆਂ ਦੇ ਚਾਰ ਚਾਰ ਹਿੱਸੇ ਕਰ ਲਏ ਅਤੇ ਉਹਨਾਂ ਨੂੰ ਨਾ ਪੰਜ ਪੰਜ ਮਿੰਟ ਦੇ ਲਈ ਮੈਂ ਏਅਰ ਫਰਾਇਰ ਦੇ ਵਿੱਚ ਰੱਖ ਦਿੱਤਾ, ਤਾਂ ਜੋ ਮੇਰਾ ਰਹਿੰਦਾ ਖੁੰਦਾ ਡਾਊਟ ਵੀ ਜਿਹੜਾ ਉਹ ਨਿਕਲ ਜਾਵੇ। ਇਹ ਰਿਅਲਾਈਜ਼ ਮੈਨੂੰ ਪਹਿਲਾ ਪਰੌਂਠਾ ਬਣਾਉਂਦਿਆਂ ਹੀ ਹੋ ਗਿਆ ਸੀਗਾ। ਜਗਦੀਪ ਮੈਨੂੰ ਕਹਿੰਦੇ, ਨਹੀਂ ਮਨਦੀਪ, ਕੱਚਾ ਤਾਂ ਨਹੀਂ ਲੱਗਦਾ ਕਿਉਂਕਿ ਤਵੇ 'ਤੇ ਪਕਾ ਰਿਹਾ, ਇਹ ਤਾਂ ਬਹੁਤ ਵਧੀਆ ਲੱਗ ਰਿਹਾ। ਪਰ ਸਟਿਲ ਜਦੋਂ ਤੁਹਾਡੇ ਮਨ 'ਚ ਕੋਈ ਵਹਿਮ ਆ ਜੇ ਨਾ, ਤਾਂ ਕਹਿੰਦੇ ਹੁੰਦੇ ਆ ਫਿਰ ਉਹ ਚੀਜ਼ ਕਰ ਲੈਣੀ ਚਾਹੀਦੀ। ਸੋ ਮੈਂ ਇਸੇ ਤਰ੍ਹਾਂ ਕਰਕੇ ਦੇਖੀ। ਬਾਕੀ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਮੇਰਾ ਅੱਜ ਦਾ ਵਲੋਗ ਕਿੱਦਾਂ ਲੱਗਿਆ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਪਲੀਜ਼ ਮੇਰੇ ਵਲੋਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਅਤੇ ਆਪਣੀਆਂ ਗੱਲਾਂ ਸ਼ੇਅਰ ਕਰਿਆ ਕਰੋ। ਮੈਂ ਤੁਹਾਡੇ ਨਾਲ ਕੁਝ ਸਵਾਲਾਂ ਦੇ ਜਵਾਬ ਕੱਲ੍ਹ ਦੇ ਵਲੌਗ ਵਿੱਚ ਜ਼ਰੂਰ ਦਊਂਗੀ, ਠੀਕ ਹੈ ਜੀ। ਅਤੇ ਜੇ ਤੁਹਾਨੂੰ ਮੇਰੇ ਵਲੌਗ ਵੇਖਣੇ ਚੰਗੇ ਲੱਗਦੇ ਆ ਜਾਂ ਮੇਰੇ ਨੂੰ ਤੋਂ ਕੋਈ ਤੁਸੀਂ ਸੁਜੈਸ਼ਨ ਦੇਣਾ ਚਾਹੁੰਦੇ ਆ, ਮੈਨੂੰ ਜ਼ਰੂਰ ਦਿਓ। ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਉਹਨਾਂ ਨੂੰ ਜ਼ਰੂਰ ਅਪਲਾਈ ਕਰਾਂ। ਮਿਲਦੇ ਹਾਂ ਨੈਕਸਟ ਵਲੌਗ 'ਚ।